ਅੰਦੋਲਨ 1 ਜਿਹਨੂੰ ਕਿਹਾ ਜਾਂਦਾ ਹੈ ਔਰ ਅੰਦੋਲਨ 2 'ਚ ਮੇਨ ਡਿਫਰੈਂਸ ਜਿਹੜਾ ਹੈਗਾ, ਉਹ ਆਪਣਾ ਨੌਜਵਾਨ ਗਾਇਬ ਨੇ। ਨੌਜਵਾਨ ਨਹੀਂ ਉੱਠ ਰਿਹਾ। ਨੌਜਵਾਨ ਨੂੰ ਪਤਾ ਨਹੀਂ ਕੀ ਪ੍ਰੋਬਲਮ, ਮਤਲਬ ਕੀ ਨਾਰਾਜ਼ਗੀ ਉਹਦੇ ਚ ਆ ਗਈ ਹੈ ਕਿ ਉਹ ਆਪਣਾ ਪੋਲੀਟੀਕਲ ਪਾਰਟੀ ਦੇ ਝੰਡੇ ਚੱਕਣ ਨੂੰ ਤਾਂ ਤਿਆਰ ਹੈ, ਕੋਈ ਭੇਡਾਂ ਬਣੀ ਫਿਰਦਾ ਤੇ ਕਦੇ ਕੋਈ ਫਿਰ ਬਣੀ ਫਿਰਦਾ ਤੇ ਸੋਸ਼ਲ ਮੀਡੀਆ ਤੇ ਸਾਰਾ ਦਿਨ ਆਪਣਾ ਲੱਗੇ ਰਹਿੰਦੇ ਨੇ ਉਹ ਕਰਨ। ਇੱਥੇ ਆਉਣ ਨੂੰ ਕੀ ਉਹਨਾਂ ਨੂੰ ਆਪਣਾ ਖਰਾਬੀ ਹੈ ਬਈ? ਇਹ ਜਿਹੜੇ ਬਜ਼ੁਰਗ ਬੈਠੇ ਨੇ, ਬਜ਼ੁਰਗ ਮਾਤਾਏਂ ਬੈਠੇ ਨੇ, ਇਹ ਤਾਂ ਟੈਂਟਾਂ ਦੇ ਅੰਦਰ ਬੈਠੇ ਸੀਗੇ। ਸੜਕ ਤੇ ਜਿਹੜੇ ਧੁੱਪ 'ਚ ਬੈਠੇ ਸੀਗੇ, ਨੌਜਵਾਨ ਬੈਠੇ ਸੀਗੇ। ਇਸ ਵਾਰ ਪਤਾ ਨਹੀਂ ਉਹ ਕਿਉਂ ਗਾਇਬ ਨੇ।
ਸੈਲੀਬ੍ਰਿਟੀਜ਼ ਹੁੰਦੇ ਸਨ, ਉਹ ਕਿਸਾਨਾਂ ਸਮਰਥਨ ਦੇ ਵਿੱਚ ਆਏ ਸੀ ਪਿਛਲੇ ਅੰਦੋਲਨ ਦੀ ਗੱਲ ਕੀਤੀ ਜਾਵੇ, ਪਰ ਇਸ ਵਾਰ ਤਾਂ ਕੋਈ ਇੱਥੇ ਪਹੁੰਚੇ ਹੀ ਨਹੀਂ।
ਪਿਛਲੀ ਵਾਰ ਨੌਜਵਾਨਾਂ ਨੂੰ ਦੇਖ ਕੇ ਸੈਲੀਬ੍ਰਿਟੀ ਆਏ ਸੀ ਨਾ।
ਸੈਲੀਬ੍ਰਿਟੀ ਆਉਂਦੇ ਨੇ, ਉਹ ਫੇਮ ਲੈਣ ਦੇ ਚੱਕਰ ਚ ਆਉਂਦੇ, ਸਾਨੂੰ ਇੱਥੇ ਕੀ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਉਹਨਾਂ ਨੂੰ ਭੀੜ ਦਿਖ ਗਈ ਸੀਗੀ, ਨੌਜਵਾਨ ਭੀੜ ਇੰਨੀ ਬੈਠੀ ਸੀਗੀ, ਉਹਨਾਂ ਨੇ ਕਿਹਾ ਚਲੋ ਅਸੀਂ ਵੀ ਜਾ ਕੇ ਰੋਟੀ ਸੇਕ ਲਈਏ। ਆਪਣੀ ਦਾਦੀ ਦੀ ਉਮਰ ਦੀਆਂ ਲੇਡੀਜ਼ ਬੈਠੀਆਂ ਨੇ। ਸ਼ਰਮ ਕਰੋ ਯਾਰ ਨੌਜਵਾਨੋਂ, ਜਦੋਂ ਤੁਸੀਂ ਘਰ ਬੈਠੇ ਹੋ।
ਸੋ ਹੱਕੀ ਮੰਗਾਂ ਨੂੰ ਲੈ ਕੇ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਇਸ ਵੇਲੇ ਅਸੀਂ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਪਰ ਮੌਜੂਦ ਹਾਂ, ਜਿੱਥੇ ਕਿ ਆਪਣੇ ਸਾਥੀ ਜਿਹੜੇ ਕਿ ਹਰਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਸਨ, ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਅੱਜ ਤੀਸਰੇ ਦਿਨ ਦੇ ਵਿੱਚ ਕਿਸਾਨਾਂ ਦਾ ਜਿਹੜਾ ਧਰਨਾ ਪ੍ਰਦਰਸ਼ਨ ਆ ਉਹ ਦਾਖਲ ਹੋ ਚੁੱਕਿਆ ਤੇ ਅੱਜ ਵੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਹੈਗੇ ਨੇ ਉਹ ਰੇਲਵੇ ਟਰੈਕਸ ਦੇ ਉੱਪਰ ਡਟੇ ਹੋਏ ਨੇ ਅਤੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਹੁਣ ਜਿਹੜੇ ਵੱਖ-ਵੱਖ ਸ਼ਖਸੀਅਤਾਂ ਨੇ ਉਹ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਇੰਟਰਨੈਸ਼ਨਲ ਮਾਡਲ ਅਤੇ ਅਦਾਕਾਰ Adnan Ali ਵੀ ਇੱਥੇ ਕਿਸਾਨਾਂ ਸਮਰਥਨ ਦੇ ਵਿੱਚ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਵੇਂ ਦੇਖਦੇ ਹੋ ਕਿ ਕਿਸਾਨ ਲਗਾਤਾਰ ਆਪਣੇ ਹੱਕਾਂ ਨੂੰ ਲੈ ਕੇ ਡਟੇ ਹੋਏ ਨੇ? ਪਹਿਲਾਂ ਵੀ ਕਈ ਮੀਟਿੰਗਾਂ ਹੁੰਦੀਆਂ ਨੇ ਕਿ ਉਹਦੇ ਵਿੱਚ ਭਰੋਸਾ ਦੇ ਦਿੱਤਾ ਜਾਂਦਾ ਕਿ ਤੁਹਾਡੀ ਜਿਹੜੀ ਮੰਗਾਂ ਨੇ ਮੰਨ ਲਈਆਂ ਜਾਣਗੀਆਂ, ਪਰ ਫਿਰ ਵੀ ਉਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਹੁਣ ਤੀਸਰੇ ਦਿਨ ਦੇ ਵਿੱਚ ਅੱਜ ਧਰਨਾ ਦਾਖਲ ਹੋ ਚੁੱਕਿਆ, ਤੁਸੀਂ ਇੱਥੇ ਪਹੁੰਚੇ ਹੋ ਅੱਜ।
ਇਰਾਦਾ ਨਹੀਂ ਹੈ ਜੀ ਸਰਕਾਰ ਦਾ ਮੰਗਾਂ ਮੰਨਣ ਦਾ।
ਹੂੰ
ਇਹ ਲਾਰੇ ਲੱਪੇ ਲਾਰੇ ਲੱਪੇ ਵਾਲੀ ਗੇਮ ਚੱਲ ਰਹੀ ਹੈ, ਕਿਉਂਕਿ ਅਦਾਨੀ ਨੂੰ ਵਾਅਦਾ ਹੋ ਚੁੱਕਿਆ ਕਿ ਅਸੀਂ MSP ਆਪਣਾ ਨਹੀਂ ਦੇਵਾਂਗੇ ਤੇ ਅਖੀਰ 'ਚ ਤੂੰ ਹੀ ਆਪਣਾ ਫਸਲ ਖਰੀਦੇਗਾ।
ਹੂੰ ਹੂੰ
ਜਿਹਨੇ ਸੀਲੋ ਤੇ ਕਰੋੜਾਂ ਕਰੋੜਾਂ ਰੁਪਏ ਲਾ ਕੇ ਇੰਨੇ ਸੀਲੋ ਬਣਾਏ ਪਏ ਨੇ, ਉਹ ਖਾਲੀ ਥੋੜ੍ਹਾ ਰੱਖੇ ਜਾਣਗੇ।
ਹੂੰ ਹੂੰ
ਤੇ MSP ਕਦੇ ਸਰਕਾਰ ਦੀ ਨੀਤ ਨਹੀਂ ਹੈਗੀ।
ਹੂੰ
ਤੇ ਮੈਂ ਇਸ ਵਾਰ ਸਾਡਾ ਮੈਂ ਤਾਂ ਆਇਆ, ਪਿਛਲੇ ਜਿਹੜਾ ਸਾਡਾ ਅੰਦੋਲਨ ਸੀਗਾ, ਅੰਦੋਲਨ 1 ਜਿਹਨੂੰ ਕਿਹਾ ਜਾਂਦਾ ਹੈ ਔਰ ਅੰਦੋਲਨ 2 'ਚ ਮੇਨ ਡਿਫਰੈਂਸ ਜਿਹੜਾ ਹੈਗਾ, ਉਹ ਆਪਣਾ ਨੌਜਵਾਨ ਗਾਇਬ ਨੇ।
ਹੂੰ ਹੂੰ
ਤੁਸੀਂ ਦੇਖੋ ਪਿਛਲੇ ਅੰਦੋਲਨ 'ਚ ਇਹ ਜਿਹੜੇ ਬਜ਼ੁਰਗ ਬੈਠੇ ਨੇ, ਬਜ਼ੁਰਗ ਮਾਤਾਏਂ ਬੈਠੇ ਨੇ, ਇਹ ਤਾਂ ਟੈਂਟਾਂ ਦੇ ਅੰਦਰ ਬੈਠੇ ਸੀਗੇ।
ਹੂੰ
ਸੜਕ ਤੇ ਜਿਹੜੇ ਧੁੱਪ 'ਚ ਬੈਠੇ ਸੀਗੇ, ਨੌਜਵਾਨ ਬੈਠੇ ਸੀਗੇ। ਇਸ ਵਾਰ ਪਤਾ ਨਹੀਂ ਉਹ ਕਿਉਂ ਗਾਇਬ ਨੇ, ਕੀ ਉਹਨਾਂ ਦੇ ਨਾਰਾਜ਼ਗੀ ਆ ਗਈ ਹੈ, ਕੀ ਕਿਸਾਨ ਨੇਤਾਵਾਂ ਤੋਂ ਆਪਣਾ ਨਾਰਾਜ਼ ਹੋ ਗਏ ਨੇ।
ਹੂੰ
ਮੈਨੂੰ ਲੱਗਦਾ ਉਹ ਚੀਜ਼ਾਂ ਬਾਅਦ ਸੋਲਵ ਕਰਨ, ਪਹਿਲਾਂ ਉਹ ਅੱਗੇ ਆਉਣ, ਅੱਗੇ ਆ ਕੇ ਬੈਠਣ, ਤਾਂ ਹੀ ਸਰਕਾਰ ਥੋੜ੍ਹਾ ਜਿਹਾ ਝੁਕੂਗੀ।
ਹੂੰ ਹੂੰ ਹੂੰ
ਉਹਨਾਂ ਨੇ ਦੇਖ ਲਿਆ ਵੀ ਨੌਜਵਾਨ ਤਾਂ ਆ ਨਹੀਂ ਰਹੇ, ਉਹ ਧੱਕਾ ਦੇ ਧੱਕਾ, ਹੁਣ ਕੋਈ ਅਰੈਸਟ ਹੋ ਰਿਹਾ ਹੈ, ਕੋਈ ਆਪਣਾ ਗੋਲੀ ਮਾਰਤੀ ਜਾਂਦੀ ਹੈ।
ਹੂੰ
ਸ਼ੁਭਕਰਨ ਦੀ ਕੀ ਗਲਤੀ ਸੀ ਗੋਲੀ ਆਪਣਾ ਮਾਰਨ ਦੀ? ਫਿਰ ਇੱਕ ਕਿਸੇ ਨੂੰ ਆਪਣਾ ਬੋਰੀ 'ਚ ਆਪਣਾ ਬੰਨ੍ਹ ਕੇ ਕਿਡਨੈਪ ਕਰਕੇ ਲੈ ਗਏ ਉਹਨੂੰ, ਆਪਣਾ PGI Rohtak admit ਰਿਹਾ, ਫਿਰ ਉਹ PGI Chandigarh ਉਹਨੂੰ ਸਰਕਾਰ ਲੈ ਕੇ ਆਈ ਹੈ।
ਹੂੰ ਹੂੰ ਹੂੰ
ਤੇ ਉਹ ਮੇਨਲੀ ਸਰਕਾਰ ਧੱਕਾ ਇਸ ਲਈ ਕਰ ਰਹੀ ਹੈ ਕਿ ਨੌਜਵਾਨ ਗਾਇਬ ਨੇ।
ਹੂੰ ਸੋ ਤੁਸੀਂ ਮੰਨਦੇ ਹੋ, ਤੁਸੀਂ ਵੀ ਆਬਜ਼ਰਵ ਕੀਤਾ ਕਿ ਇੱਥੇ ਏਕਤਾ ਦੀ ਕਮੀ ਹੈ ਕਿਤੇ ਨਾ?
ਇਹ ਏਕਤਾ ਦੀ ਗੱਲ ਨਹੀਂ ਹੈ, ਏਕਤਾ ਇਹਨਾਂ ਦੀ ਸਾਰੀ ਸੰਗਠਨਾਂ ਦੀ ਏਕਤਾ ਹੈਗੀ, ਬਟ ਨੌਜਵਾਨ ਨਹੀਂ ਉੱਠ ਰਿਹਾ।
ਹੂੰ ਹੂੰ
ਨੌਜਵਾਨ ਨੂੰ ਪਤਾ ਨਹੀਂ ਕੀ ਪ੍ਰੋਬਲਮ, ਮਤਲਬ ਕੀ ਨਾਰਾਜ਼ਗੀ ਉਹਦੇ ਚ ਆ ਗਈ ਹੈ ਕਿ ਉਹ ਆਪਣਾ ਪੋਲੀਟੀਕਲ ਪਾਰਟੀ ਦੇ ਝੰਡੇ ਚੱਕਣ ਨੂੰ ਤਾਂ ਤਿਆਰ ਹੈ, ਕੋਈ ਭੇਡਾਂ ਬਣੀ ਫਿਰਦਾ ਤੇ ਕਦੇ ਕੋਈ ਫਿਰ ਬਣੀ ਫਿਰਦਾ, ਤੇ ਸੋਸ਼ਲ ਮੀਡੀਆ ਤੇ ਸਾਰਾ ਦਿਨ ਆਪਣਾ ਲੱਗੇ ਰਹਿੰਦੇ ਨੇ ਉਹ ਕਰਨ।
ਹੂੰ
ਇੱਥੇ ਆਉਣ ਨੂੰ ਕੀ ਉਹਨਾਂ ਨੂੰ ਆਪਣਾ ਖਰਾਬੀ ਹੈ ਬਈ? ਮੈਂ ਤਾਂ ਉਹਨਾਂ ਨੂੰ ਰਿਕੁਐਸਟ ਕਰਨ ਆਇਆ, ਹੱਥ ਜੋੜ ਕੇ ਬੇਨਤੀ ਕਰਨ ਆਇਆ ਕਿ ਪਿਛਲੀ ਵਾਰ ਜਿਵੇਂ ਆਏ ਸੀ ਅੱਗੇ ਆ ਜਾਓ। ਇਹ ਵਿਚਾਰੇ ਇੱਥੇ ਹੀ ਮਰ ਜਾਣਗੇ, ਇਹ ਬਜ਼ੁਰਗ ਇੱਥੇ ਹੀ ਦੇਖਿਓ ਤੁਸੀਂ, ਇਹਨਾਂ ਦੀ ਆਪਣਾ ਬੁਰੇ ਹਾਲ ਤਾਂ ਹੋਏ ਪਏ ਨੇ। ਗਰਮੀ ਦੇਖੋ ਜੀ ਕਿੰਨੀ ਹੈ, ਉੱਪਰੋਂ ਸਰਕਾਰ ਕਿੰਨਾ ਧੱਕਾ ਕਰ ਰਹੀ ਹੈ। ਆ ਤੇਜਵੀਰ ਸਿੰਘ ਹੁਣ ਮਿਲਿਆ ਸੀਗਾ, ਉਹਨੂੰ ਸਰਕਾਰ ਚੱਕ ਕੇ ਲੈ ਗਈ ਸੀ, ਕੁੱਟ-ਕੁੱਟ ਕੇ ਉਹਦਾ ਬੁਰਾ ਹਾਲ ਕੀਤਾ ਪਿਆ। ਇੱਥੇ ਹਰਿਆਣਾ ਪੁਲਿਸ ਉਹਨੂੰ ਕੁੱਟਣ ਨੂੰ ਫਿਰਦੀ ਹੈ, ਚਾਰੋਂ ਪਾਸੇ ਆਪਣਾ ਸਿਵਲ ਵਰਦੀ 'ਚ ਫਿਰਦੇ ਨੇ, ਪੰਜਾਬ ਪੁਲਿਸ ਤੱਕ ਨਾਲ ਮਿਲੀ ਹੋਈ ਹੈ ਹਰਿਆਣਾ ਪੁਲਿਸ ਦੇ, ਉਹਨੂੰ ਆਪਣਾ ਚੱਕਣ ਨੂੰ ਫਿਰਦੀ ਹੈ। ਉਹ ਮੇਨ ਬ੍ਰੇਨ ਬਿਹਾਈਂਡ ਆਪਣਾ ਇਹਨਾਂ ਦੇ ਹੈਗਾ। ਇਸ ਤਰੀਕੇ ਨਾਲ ਧੱਕੇ ਕਿਉਂ ਹੋ ਰਹੇ ਨੇ? ਧੱਕੇ ਤਾਂ ਹੋ ਰਹੇ ਨੇ ਕਿਉਂਕਿ ਨੌਜਵਾਨ ਗਾਇਬ ਹੈ ਜੀ।
ਸੋ ਇਸ ਵਾਰ ਇਹ ਵੀ ਦੇਖਣ ਦੇ ਵਿੱਚ ਆਇਆ ਕਿ ਪਹਿਲਾਂ ਜਿਹੜੇ ਕਿ ਵੱਖ-ਵੱਖ ਸੈਲੀਬ੍ਰਿਟੀਜ਼ ਹੁੰਦੇ ਸਨ, ਉਹ ਕਿਸਾਨਾਂ ਸਮਰਥਨ ਦੇ ਵਿੱਚ ਆਏ ਸੀ ਪਿਛਲੇ ਅੰਦੋਲਨ ਦੀ ਗੱਲ ਕੀਤੀ ਜਾਵੇ, ਪਰ ਇਸ ਵਾਰ ਤਾਂ ਕੋਈ ਇੱਥੇ ਪਹੁੰਚਿਆ ਹੀ ਨਹੀਂ।
ਮੇਨ ਚੱਕਰ ਇਹ ਜੀ, ਫੇਰ ਉਹੀ ਗੱਲ ਆ ਗਈ, ਨੌਜਵਾਨ। ਪਿਛਲੀ ਵਾਰ ਨੌਜਵਾਨਾਂ ਨੂੰ ਦੇਖ ਕੇ ਸੈਲੀਬ੍ਰਿਟੀ ਆਏ ਸੀ ਨਾ।
ਕੀ ਇਹਦਾ ਮਤਲਬ ਸੈਲੀਬ੍ਰਿਟੀ ਆਉਂਦੇ ਨੇ, ਉਹ ਫੇਮ ਲੈਣ ਦੇ ਚੱਕਰ ਚ ਆਉਂਦੇ ਸਾਨੂੰ ਇੱਥੇ ਕੀ?
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਉਹਨਾਂ ਨੂੰ ਭੀੜ ਦਿਖ ਗਈ ਸੀਗੀ, ਨੌਜਵਾਨ ਭੀੜ ਇੰਨੀ ਬੈਠੀ ਸੀਗੀ, ਉਹਨਾਂ ਨੇ ਕਿਹਾ ਚਲੋ ਅਸੀਂ ਵੀ ਜਾ ਕੇ ਰੋਟੀ ਸੇਕ ਲਈਏ ਜਾਂ ਚਲੋ। ਮੈਂ ਮੰਨਦਾ ਕੁਛ ਸਾਰਿਆਂ ਨਹੀਂ, ਕੁਛ ਆਏ ਸੀਗੇ, ਰੀਅਲ ਜਜ਼ਬਾ ਲੈ ਕੇ ਆਏ ਸੀਗੇ, ਬਟ ਮੇਨ ਚੱਕਰ ਇਹ ਸੀਗਾ ਉਹਨਾਂ ਦੀ ਜਿਹੜੀ ਸਪੋਰਟ ਮੇਨ ਸੀਗੀ ਉਹ ਤਾਂ ਨੌਜਵਾਨ ਸੀਗੇ ਨਾ, ਹੁਣ ਨੌਜਵਾਨ ਹੀ ਗਾਇਬ ਨੇ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਹੁਣ ਕਿਸਾਨ ਲਗਾਤਾਰ ਡਟੇ ਹੋਏ ਨੇ, ਦਿਨ ਰਾਤ ਇੱਥੇ ਮਰ ਰਹੇ ਹੈਗੇ ਨੇ। ਮੈਂ ਕੱਲ੍ਹ ਵੀ ਇੰਟਰਵਿਊ ਕਰਕੇ ਗਿਆ ਸੀ, ਕਿਸਾਨਾਂ ਦਾ ਬੀਬੀਆਂ ਦਾ ਕਹਿਣਾ ਕਿ ਇੱਥੇ ਮੱਛਰ ਉਹਨਾਂ ਨੂੰ ਵੱਢ ਵੱਢ ਕੇ ਖਾਂਦੇ ਨੇ। ਅਫਸਰ ਜਿਹੜੇ ਦਫ਼ਤਰਾਂ ਦੇ ਵਿੱਚ ਬਹਿੰਦੇ ਨੇ ਉਹਨਾਂ ਨੂੰ ਕਮਾਂਡ ਦੇਣੀ ਸੌਖੀ ਹੈ, ਪਰ ਗਰਾਊਂਡ ਰਿਐਲਿਟੀ ਜਿਹੜੀ ਚੈੱਕ ਕਰਨੀ ਉਹ ਤਾਂ ਇਹੀ ਦੱਸ ਜਿਹੜੇ ਕਿ ਇੱਥੇ ਰਾਤਾਂ ਕੱਢਦੇ ਨੇ।
ਰੋਣਾ ਆਉਂਦਾ ਜੀ ਦੇਖ ਕੇ। ਆ ਮੈਂ ਹੁਣ ਜਾ ਕੇ ਉੱਥੇ ਬੈਠ ਕੇ ਆਇਆ, ਕਿਆ ਬੁਰੇ ਹਾਲ 'ਚ ਬੈਠੇ ਨੇ। ਆਪਣੇ ਉਮਰ, ਮੈਂ ਆਪਣੀ ਦਾਦੀ ਦੀ ਉਮਰ ਦੀਆਂ ਲੇਡੀਜ਼ ਬੈਠੀਆਂ ਨੇ। ਸ਼ਰਮ ਕਰੋ ਯਾਰ ਨੌਜਵਾਨਾਂ, ਜੇ ਤੁਸੀਂ ਘਰ ਬੈਠੇ ਹੋ।
ਸੋ ਬਾਕੀ ਜਦੋਂ Kisan ਅੰਦੋਲਨ ਦੀ ਸ਼ੁਰੂਆਤ ਹੋਈ ਸੀ ਤਾਂ ਸਭ ਤੋਂ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਆਪਣੀ ਜਿਹੜੀ ਹੈ ਆਵਾਜ਼ ਬੁਲੰਦ ਕੀਤੀ ਗਈ ਸੀ, MSP ਦਿੱਤੀ ਜਾਵੇ। MSP ਦੀ ਮੰਗ ਇਹ ਕਿਸਾਨਾਂ ਦੇ ਵੱਲੋਂ ਆਪਣੇ ਖਾਤਰ ਨਹੀਂ, ਸਗੋਂ ਆਉਣ ਵਾਲੀਆਂ ਨਸਲਾਂ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਖਾਤਰ ਮੰਗੀ ਗਈ ਸੀ ਤਾਂ ਕਿ ਉਹਨਾਂ ਨੂੰ ਬਣਦਾ ਉਹਦਾ ਹੱਕ ਮਿਲ ਸਕੇ। ਸੋ ਹੁਣ ਵੀ ਕੁਝ ਨਹੀਂ ਵਿਗੜਿਆ ਵੱਡਾ, ਜੇਕਰ ਇੱਥੇ ਲੋਕਾਂ ਦੇ ਵੱਲੋਂ ਸਮਰਥਨ ਕੀਤਾ ਜਾਵੇ ਤਾਂ ਕਿਸਾਨਾਂ ਦਾ ਜਿਹੜਾ ਇਹ ਮੋਰਚਾ ਉਹ ਫਤਿਹ ਜ਼ਰੂਰ ਹੋਵੇਗਾ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਸ਼ੰਭੂ ਮਾਜਰਾ।